ਪਰਿਵਾਰ ਵਿੱਚ ਮਾਂ, ਬਾਪ ਤੇ ਦੋ ਪੁੱਤਰ ਰਹਿੰਦੇ ਸਨ, ਪਰ ਮਾਂ ਦੇ ਦਿਲ ਵਿੱਚ ਸਿਰਫ਼ ਇੱਕ ਹੀ ਵੱਸਦਾ ਸੀ। ਵੱਡਾ ਪੁੱਤਰ ਮਾਂ ਦੇ ਬੋਲਾਂ ਦੇ ਬਹੁਤ ਨੇੜੇ ਰਹਿੰਦਾ ਸੀ ਤੇ ਛੋਟਾ ਪੁੱਤਰ ਪਰਦੇਸ ਵਿੱਚ ਰਹਿ ਕੇ ਮਿਹਨਤ ਕਰਦਾ ਸੀ। ਸਾਰੀ ਕਮਾਈ ਘਰ ਭੇਜਦਾ, ਘਰ ਬਣਾਉਂਦਾ, ਮਾਂ, ਪਿਓ ਤੇ ਭਰਾ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਦਾ ਸੀ। ਸਮਾਂ ਲੰਘਦਾ ਗਿਆ। ਵੱਡਾ ਪੁੱਤਰ ਕੰਮਚੋਰ ਸੀ। ਉਸ ਨੇ ਜ਼ਿੰਦਗੀ ਵਿੱਚ ਕਦੇ ਮਿਹਨਤ ਨਹੀਂ ਕੀਤੀ, ਹਮੇਸ਼ਾ ਗੱਲਾਂ ਨਾਲ ਹੀ ਕੰਮ ਚਲਾਇਆ। ਛੋਟੇ ਪੁੱਤਰ ਦੀ ਕਦੇ ਸਪੋਰਟ ਨਹੀਂ ਕੀਤੀ ਗਈ। ਇੱਕ ਦਿਨ ਉਹਨਾਂ ਦੇ ਬਾਪ ਦੀ ਬਿਮਾਰੀ ਕਾਰਨ ਮੌਤ ਹੋ ਗਈ ਤੇ ਛੋਟੇ ਪੁੱਤਰ ਨੂੰ ਉਸ ਬਾਰੇ ਦੱਸਿਆ ਵੀ ਨਹੀਂ ਗਿਆ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਜੇਕਰ ਛੋਟਾ ਪੁੱਤਰ ਆਵੇਗਾ ਤਾਂ ਉਸ ਨੂੰ ਵੀ ਹਿੱਸਾ ਦੇਣਾ ਪਵੇਗਾ। ਉਸ ਦਾ ਫੋਨ ਚੱਕਣਾ ਵੀ ਬੰਦ ਕਰ ਦਿੱਤਾ ਗਿਆ ਤੇ ਪੁੱਛਣ ਵਾਲਿਆਂ ਨੂੰ ਦੱਸਿਆ ਜਾਂਦਾ ਕਿ ਉਹ ਆਪਣੇ ਬਾਪ ਦੀ ਖਬਰ ਲੈਣ ਨਹੀਂ ਆਇਆ, ਇਸ ਲਈ ਅਸੀਂ ਉਸ ਨੂੰ ਬਾਪ ਦੇ ਸਸਕਾਰ ਲਈ ਨਹੀਂ ਸੱਦਿਆ। ਬਾਪ ਦੀ ਮੌਤ ਤੋਂ ਕੁਝ ਦਿਨ ਬਾਅਦ ਇੱਕ ਦਿਨ ਮਾਂ ਨੇ ਚੁੱਪਚਾਪ ਇੱਕ ਕੰਮ ਕਰ ਦਿੱਤਾ। ਸਾਰੀ ਜ਼ਮੀਨ ਜਾਇਦਾਦ, ਸਾਰਾ ਹੱਕ, ਸਾਰਾ ਘਰ-ਬਾਰ ਇੱਕੋ ਪੁੱਤਰ ਦੇ ਨਾਮ ਕਰ ਦਿੱਤਾ। ਕਾਗਜ਼ਾਂ ਤੇ ਦਸਤਖਤ ਹੋਏ ਤੇ ਦਿਲਾਂ ਵਿੱਚ ਦਰਾੜ ਪੈ ਗਈ। ਜਦ ਛੋਟਾ ਪੁੱਤਰ ਵਾਪਸ ਆਇਆ, ਸੋਚਦਾ ਸੀ ਮੈਂ ਘਰ ਆ ਰਿਹਾ ਹਾਂ ਆਪਣੇ ਪਰਿਵਾਰ ਕੋਲ, ਪਰ ਘਰ ਦੇ ਦਰਵਾਜ਼ੇ ਤੇ ਲਿਖਿਆ ਮਿਲਿਆ, ਇਹ ਘਰ ਹੁਣ ਤੇਰਾ ਨਹੀਂ। ਉਸ ਦੀ ਆਵਾਜ਼ ਭਰਾ ਨਹੀਂ ਸੁਣਦਾ ਸੀ ਤੇ ਮਾਂ ਅੱਖਾਂ ਚੱਕਣ ਤੋਂ ਪਹਿਲਾਂ ਹੀ ਆਪਣੇ ਕੀਤੇ ਨੂੰ ਸਹੀ ਸਾਬਤ ਕਰਨ ਲੱਗੀ। ਛੋਟੇ ਪੁੱਤਰ ਨੇ ਇੱਕ ਹੀ ਗੱਲ ਕਹੀ, ਮਾਂ, ਜਾਇਦਾਦ ਤੈਨੂੰ ਦੇ ਦਿੱਤੀ, ਪਰ ਮੈਨੂੰ ਤੇਰੇ ਪਿਆਰ ਦੀ ਰਸੀਦ ਕਦੋਂ ਮਿਲੇਗੀ? ਮਾਂ ਚੁੱਪ ਸੀ। ਭਰਾ ਜਿੱਤਿਆ ਹੋਇਆ ਮਹਿਸੂਸ ਕਰਦਾ ਸੀ, ਪਰ ਉਸ ਦੀ ਜਿੱਤ ਵਿੱਚ ਬਰਕਤ ਨਹੀਂ ਸੀ, ਕਿਉਂਕਿ ਰੱਬ ਦੀ ਰਜ਼ਾ ਵਿੱਚ ਕਾਗਜ਼ ਨਹੀਂ ਵੇਖਦੀ, ਉਹ ਦਿਲਾਂ ਦਾ ਤੋਲ ਕਰਦੀ ਹੈ। ਜਾਇਦਾਦ ਵੰਡਣ ਨਾਲ ਘਰ ਨਹੀਂ ਟੁੱਟਦਾ, ਪਰ ਜਦ ਮਾਂ ਇਨਸਾਫ਼ ਕਰਨਾ ਭੁੱਲ ਜਾਵੇ, ਉੱਥੇ ਰਿਸ਼ਤੇ ਯਕੀਨਨ ਟੁੱਟਦੇ ਹਨ।